ਤੜਕੇ ਛੇ ਵਜੇ ਉੱਥੇ ਦਰਬਾਰ ਤੇ ਗਏ, ਇੱਕ ਘੰਟੇ 'ਚ ਇੱਕ ਸਰਾਂ ਲਈ ਚਾਰ ਸੌ ਪੰਜ ਸੌ ਰੁਪਈਏ ਜਿਹੜਾ ਉੱਥੇ ਘੰਟੇ ਸਵਾ ਘੰਟੇ 'ਚ ਬਣਾਤੀ ਉਹ। ਉੱਥੋਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਦਰਸ਼ਨ ਕਰਾਂਗੇ ਇੱਕ ਬਹੁਤ ਹੀ ਪਵਿੱਤਰ ਅਤੇ ਧਾਰਮਿਕ ਸਥਾਨ ਦੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਲ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਹਾੜਾ ਸੀ, ਤੇ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਬਾਬਾ ਵਡਭਾਗ ਸਿੰਘ ਜੀ ਦੇ ਜਨਮ ਸਥਾਨ ਕਰਤਾਰਪੁਰ ਸਾਹਿਬ, ਜ਼ਿਲ੍ਹਾ ਜਲੰਧਰ। ਤੇ ਸੰਗਤ ਜੀ, ਇਸ ਸਫ਼ਰ ਦੇ ਨਾਲ ਤੁਹਾਨੂੰ ਵੀ ਜੋੜਦੇ ਹਾਂ ਤੇ ਲੈ ਕੇ ਚੱਲਦੇ ਹਾਂ ਇਸ ਪਵਿੱਤਰ ਅਸਥਾਨ ਤੇ। ਵੀਡੀਓ ਸਾਡੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ। ਤੇ ਜਿਨ੍ਹਾਂ ਨੇ ਵੀ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਇਦਾਂ ਹੀ ਆਪਣੇ ਚੈਨਲ ਤੇ ਸਿੱਖ ਇਤਿਹਾਸ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਤੇ ਆਓ ਸੰਗਤ ਜੀ, ਬਿਨਾਂ ਕਿਸੇ ਦੇਰੀ ਦੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਵਿੱਤਰ ਅਸਥਾਨ ਤੇ। ਲਓ ਜੀ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਜਨਮ ਸਥਾਨ ਬਾਬਾ ਵਡਭਾਗ ਸਿੰਘ ਜੀ ਸੋਢੀ, ਕਰਤਾਰਪੁਰ ਸਾਹਿਬ, ਜ਼ਿਲ੍ਹਾ ਜਲੰਧਰ। ਤੇ ਆਓ ਸੰਗਤ ਜੀ, ਨਾਲ ਨਾਲ ਆਪਾਂ ਕਰਦੇ ਹਾਂ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਤੇ ਨਾਲ ਹੀ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਵਾਂਗੇ। ਸੰਗਤ ਜੀ, ਸੰਤ ਸਿਪਾਹੀ ਬਾਬਾ ਵਡਭਾਗ ਸਿੰਘ ਸੋਢੀ ਜੀ ਦਾ ਜਨਮ ਦੋ ਸਤੰਬਰ ਸਤਾਰਾਂ ਸੌ ਦਸ ਈਸਵੀ ਨੂੰ ਹੋਇਆ। ਆਪ ਜੀ ਦੀ ਮਾਤਾ ਦਾ ਨਾਮ ਰਾਜ ਕੌਰ ਅਤੇ ਪਿਤਾ ਜੀ ਦਾ ਨਾਮ ਰਾਮ ਸਿੰਘ ਸੀ। ਬੀਬੀ ਕੁਲਵੰਤੀ ਨੇ ਬਤੌਰ ਦਾਈ ਦੀ ਸੇਵਾ ਨਿਭਾਈ। ਬੀਬੀ ਭਾਨੀ ਅਤੇ ਕੌਸ਼ਲ ਕੌਰ ਦੋ ਭੈਣਾਂ ਸਨ। ਆਪ ਚੌਥੀ ਪਾਤਸ਼ਾਹੀ ਜੀ ਦੀ ਦਸਵੀਂ ਪੀੜ੍ਹੀ ਵਿੱਚੋਂ ਸਨ। ਜਥੇਦਾਰ ਕਰਮ ਸਿੰਘ ਅਤੇ ਫਤਿਹ ਸਿੰਘ ਦੀ ਪ੍ਰੇਰਨਾ ਨਾਲ ਗਿਆਰਾਂ ਸਾਲ ਦੀ ਉਮਰ ਵਿੱਚ ਮਿਤੀ ਤੇਰਾਂ ਚਾਰ ਸਤਾਰਾਂ ਸੌ ਇੱਕੀ ਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੁਰੂ ਘਰ ਨਾਲ ਪੀੜ੍ਹੀ ਦਰ ਪੀੜ੍ਹੀ ਪਏ ਵਿਛੋੜੇ ਨੂੰ ਉਸਾਰੂ ਸੋਚ ਨਾਲ ਖਤਮ ਕੀਤਾ ਗਿਆ। ਬਾਬਾ ਦੀਪ ਸਿੰਘ ਜੀ ਸੋਢੀ ਪਰਿਵਾਰ ਕੋਲ ਇੱਕ ਮਹੀਨਾ ਰਹੇ ਅਤੇ ਬਾਬਾ ਜੀ ਨੂੰ ਗੱਤਕੇ ਦਾ ਅਭਿਆਸ ਕਰਵਾਇਆ। ਜੱਸਾ ਸਿੰਘ ਆਹਲੂਵਾਲੀਆ ਅਤੇ ਅਦੀਨਾ ਬੇਗ ਨੇ ਜਦੋਂ ਜਲੰਧਰ ਵੱਲ ਕੂਚ ਕੀਤਾ ਸੀ ਤਾਂ ਸੰਗਤ ਜੀ, ਉਸ ਵਕਤ ਖਾਲਸਾ ਫੌਜ ਦੀ ਅਗਵਾਈ ਸੋਢੀ ਬਾਬਾ ਵਡਭਾਗ ਸਿੰਘ ਨੇ ਕੀਤੀ ਸੀ। ਸਤਾਰਾਂ ਸੌ ਸਤਵੰਜਾ ਨੂੰ ਮਹਾਂਪੁਰਖਾਂ ਨੇ ਗੁਰਸਿੱਖਾਂ ਦਾ ਜਥਾ ਲੈ ਕੇ ਨਾਸਰ ਅਲੀ ਨਾਲ ਯੁੱਧ ਕੀਤਾ। ਨਾਸਰ ਅਲੀ ਨੂੰ ਸਾੜ ਕੇ ਗੁਰਦੁਆਰਾ ਥੰਮ੍ਹ ਸਾਹਿਬ ਕਰਤਾਰਪੁਰ ਦੇ ਹੋਏ ਅਪਮਾਨ ਦਾ ਬਦਲਾ ਲਿਆ ਸੀ। ਆਪ ਜੱਸਾ ਸਿੰਘ ਆਹਲੂਵਾਲੀਆ ਦੀ ਮਿਸਲ ਵਿੱਚ ਸ਼ਾਮਿਲ ਹੋ ਗਏ। ਗੁਰਦੁਆਰਾ ਥੰਮ੍ਹ ਸਾਹਿਬ ਦੀ ਨਵੀਂ ਉਸਾਰੀ ਦੀ ਸੇਵਾ ਬਤੌਰ ਸਰਪ੍ਰਸਤ ਕੀਤੀ। ਦੁਆਬੇ ਵਿੱਚ ਮਹਾਂਪੁਰਸ਼ ਆਪਣੇ ਸਮੇਂ ਦੀ ਵੱਡੀ ਸ਼ਖਸੀਅਤ ਸਨ। ਨਾਦਰ ਸ਼ਾਹ ਨਾਲ ਮੁਕਾਬਲਾ ਗੁਰੀਲਾ ਯੁੱਧ ਲਈ ਜੱਸਾ ਸਿੰਘ ਆਹਲੂਵਾਲੀਆ, ਹਰੀ ਸਿੰਘ ਭੰਗੀ ਨੇਤਾਵਾਂ ਵੱਲੋਂ ਸਤਾਰਾਂ ਸੌ ਸਤਵੰਜਾ ਨੂੰ ਅਨੰਦਪੁਰ ਦੀ ਵਿਸਾਖੀ ਮਨਾਉਣ ਲਈ ਹੋਏ ਫੈਸਲੇ ਵਿੱਚ ਜਥੇ ਫਤਿਹ ਸਿੰਘ ਨਾਲ ਬਾਬਾ ਜੀ ਨੂੰ ਵੀ ਭੇਜਿਆ ਗਿਆ ਸੀ। ਤੇ ਸੰਗਤ ਜੀ, ਆਪ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਅਤੇ ਬਾਣੀ ਬਾਣੇ ਨਾਲ ਜੁੜ ਕੇ ਜੀਵਨ ਬਸਰ ਕੀਤਾ।
ਤੇ ਆਪ ਸਤਾਰਾਂ ਸੌ ਬਾਹਠ ਈਸਵੀ ਨੂੰ ਪਿੰਡ ਮੈੜੀ, ਜ਼ਿਲ੍ਹਾ ਊਨਾ, ਹਿਮਾਚਲ ਵਿੱਚ ਜੋ ਹੁਣ ਹੈ, ਵਿਖੇ ਨਿਰੰਕਾਰ ਦੇ ਚਰਨ ਕਮਲਾਂ ਵਿੱਚ ਲੀਨ ਹੋ ਗਏ। ਸੰਗਤ ਜੀ, ਮਿਤੀ ਛੇ ਜੂਨ ਦੋ ਹਜ਼ਾਰ ਅੱਠ ਨੂੰ ਸ਼੍ਰੀ ਅਕਾਲ ਤਖਤ ਵੱਲੋਂ ਸੋਢੀ ਬਾਬਾ ਵਡਭਾਗ ਸਿੰਘ ਬਾਰੇ ਗੁਜ਼ਰੇ ਜ਼ਮਾਨੇ ਦੀਆਂ ਚਰਚਿਤ ਇਤਿਹਾਸਿਕ ਘਟਨਾਵਾਂ ਮੇਟਣ ਲਈ ਇਤਿਹਾਸਿਕ ਸ਼ਲਾਘਾਯੋਗ ਫੈਸਲਾ ਕੀਤਾ ਗਿਆ ਸੀ। ਤੇ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਕੁਝ ਜ਼ਰੂਰੀ ਬੇਨਤੀਆਂ ਵੀ ਲਿਖੀਆਂ ਹੋਈਆਂ ਨੇ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋਢੀ ਬਾਬਾ ਵਡਭਾਗ ਸਿੰਘ ਜੀ ਯੋਧੇ, ਜਰਨੈਲ, ਮਹਾਨ ਤਪਸਵੀ ਅਤੇ ਸੰਤ ਸਿਪਾਹੀ ਸਨ। ਇਸ ਲਈ ਆਪ ਕਿਸੇ ਵੀ ਵਿਅਕਤੀ ਵਿੱਚ ਪ੍ਰਵੇਸ਼ ਨਹੀਂ ਕਰਦੇ। ਸਾਨੂੰ ਉਹਨਾਂ ਦੇ ਨਾਮ 'ਤੇ ਕੋਈ ਵੀ ਮੰਨਤ ਨਹੀਂ ਕਰਨੀ ਚਾਹੀਦੀ। ਤੇ ਆਓ ਸਾਰੇ ਸੰਗਤ ਜੀ, ਆਪਾਂ ਪ੍ਰਣ ਕਰੀਏ ਕਿ ਸਮਾਜ ਵਿੱਚ ਮਹਾਂਪੁਰਖਾਂ ਦੇ ਨਾਮ ਨਾਲ ਚੱਲ ਰਹੇ ਵਾਦ ਵਿਵਾਦ, ਨਿਰਾਦਰੀ, ਨਫ਼ਰਤ ਅਤੇ ਮਨਮਤ ਤਿਆਗ ਕੇ ਗੁਰਮਤਿ ਅਨੁਸਾਰ ਜੀਵਨ ਬਸਰ ਕਰਕੇ ਖੁਸ਼ੀਆਂ ਪ੍ਰਾਪਤ ਕਰੀਏ। ਤੇ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ, ਜਿਸ ਵਿੱਚ ਆਪਾਂ ਬਾਬਾ ਜੀ ਦੇ ਜਨਮ ਦਿਹਾੜੇ ਤੇ ਉਹਨਾਂ ਦੇ ਜਨਮ ਅਸਥਾਨ ਦੇ ਦਰਸ਼ਨ ਕੀਤੇ ਆ ਬਾਬਾ ਵਡਭਾਗ ਸਿੰਘ ਜੀ ਸੋਢੀ ਜੀ ਦੇ, ਤੇ ਨਾਲ ਤੁਹਾਨੂੰ ਵੀ ਕਰਵਾਇਆ ਸੰਗਤ ਜੀ। ਤੇ ਇਤਿਹਾਸ ਦੱਸਦਿਆਂ ਜੇ ਕੋਈ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ ਜੀ। ਜਦੋਂ ਵੀ ਸੰਗਤ ਜੀ ਤੁਸੀਂ ਦਰਸ਼ਨਾਂ ਵਾਸਤੇ ਜਾਓ ਕਰਤਾਰਪੁਰ ਸਾਹਿਬ, ਬਿਲਕੁਲ ਨੇੜੇ ਨੇੜੇ ਸਾਰੇ ਹੀ ਗੁਰਦੁਆਰਾ ਸਾਹਿਬ ਮੌਜੂਦ ਨੇ, ਜ਼ਰੂਰ ਦਰਸ਼ਨ ਕਰਕੇ ਆਓ ਜੀ। ਤੇ ਜੇ ਆਪਾਂ ਬਾਬਾ ਵਡਭਾਗ ਸਿੰਘ ਜੀ ਦੇ ਜਨਮ ਸਥਾਨ ਦੇ ਗੱਲ ਕਰੀਏ ਤਾਂ ਗੁਰਦੁਆਰਾ ਸ਼੍ਰੀ ਗੰਗਸਰ ਸਾਹਿਬ ਦੇ ਬਿਲਕੁਲ ਹੀ ਨਜ਼ਦੀਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਤੇ ਜਦੋਂ ਵੀ ਤੁਸੀਂ ਉੱਥੇ ਜਾਓ ਤੇ ਇੱਥੋਂ ਦੇ ਵੀ ਦਰਸ਼ਨ ਜ਼ਰੂਰ ਕਰੋ ਜੀ। ਤੇ ਇੱਧਰ ਸੰਗਤ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਆ, ਤੁਹਾਨੂੰ ਦਰਸ਼ਨ ਕਰਵਾਉਣੇ ਆ। ਲੜੀਵਾਰ ਜਿਹੜੇ ਪਾਠ ਆ ਉਹ ਚੱਲ ਰਹੇ ਆ ਸੰਗਤ ਜੀ। ਤੇ ਜਦੋਂ ਵੀ ਤੁਸੀਂ ਇੱਧਰ ਨੂੰ ਜਾਓ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਦਰਸ਼ਨ ਕਰਕੇ ਆਇਆ ਕਰੋ ਜੀ।
ਇੱਕ ਮੈਂ ਕਹਿਣਾ ਵਾ, ਬਾਕੀ ਸਾਥ ਮਾੜਾ ਨਾ ਹੋਵੇ। ਭਜੂ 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 ਭਜੂ। ਤੜਕੇ ਛੇ ਵਜੇ ਉੱਥੇ ਦਰਬਾਰ ਤੇ ਗਏ, ਇੱਕ ਘੰਟੇ 'ਚ ਇੱਕ ਸਰਾਂ ਲਈ ਚਾਰ ਸੌ ਪੰਜ ਸੌ ਰੁਪਈਏ 'ਚ। ਉੱਥੇ ਘੰਟੇ ਸਵਾ ਘੰਟੇ 'ਚ ਨਹਾਤੇ। ਉੱਥੋਂ ਨਹਾ ਕੇ ਫਿਰ ਉੱਥੇ ਦਰਬਾਰ ਨੂੰ ਜਾ ਕੇ ਉੱਥੇ ਚੱਲ ਕੇ ਦਸ ਵੀਹ ਮਿੰਟ ਏਦਾਂ।